ਖਹਿਰਾ ਤੇਰੀ ਸੋਚ ਤੇ। ਸਰਦਾਰ ਸੁਖਪਾਲ ਸਿੰਘ ਖਹਿਰਾ।
ਪਿੱਛੇ ਕੈਮਰਾ ਇੱਕ ਲਾਈਵ ਵਾਲਾ ਦੇਖ ਸਕਦੇ, ਕੋਈ ਗੱਲ ਨਹੀਂ, ਖੜੇ ਰਹੋ, ਕੋਈ ਗੱਲ ਨਹੀਂ। ਦਿੜਬਾ ਦੇ ਇਸ ਗੀਤਾ ਭਵਨ ਚ ਇਕੱਤਰ ਦਰਜਾ ਬਦਰਜਾ ਸਤਿਕਾਰਯੋਗ ਪਿੰਡਾਂ ਦੇ ਪਤਵੰਤੇ ਸੱਜਣ, ਸਰਪੰਚ, ਪੰਚ, ਨੰਬਰਦਾਰ, ਇਧਰਲੇ ਪਾਸੇ ਸਾਡੀਆਂ ਬਹੁਤ ਸਤਿਕਾਰਯੋਗ ਬੀਬੀਆਂ ਭੈਣਾਂ, ਸਟੇਜ ਉੱਪਰ ਸਾਡੀ ਪਾਰਟੀ ਦੇ ਸਤਿਕਾਰਯੋਗ ਆਗੂ ਸਰਦਾਰ ਅਮਰਜੀਤ ਸਿੰਘ ਜੀ ਧੀਮਾਨ ਸਾਹਿਬ, ਉਹਨਾਂ ਦਾ ਹੋਣਹਾਰ ਸੁਪੁੱਤਰ ਜਸਵਿੰਦਰ ਧੀਮਾਨ, ਸਾਡੇ ਪੁਰਾਣੇ ਜ਼ਿਲ੍ਹਾ ਦੇ ਪ੍ਰਧਾਨ ਮਹਿੰਦਰਪਾਲ ਜੀ, ਬਲਾਕਾਂ ਦੇ ਪ੍ਰਧਾਨ ਅਤੇ ਹੋਰ ਜਿਹੜੇ ਅੱਜ ਇਸ ਇਕੱਠ ਵਿੱਚ ਤੁਸੀਂ ਪਹੁੰਚੇ ਹੋ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਪਹਿਲੀ ਹਾਰ ਭਗਵੰਤ ਮਾਨ ਨੇ ਕਬੂਲ ਕਰ ਲਈ ਹੈ। ਉਹ ਸੁਣੋ ਕਿੱਦਾਂ। ਜਿਹੜਾ ਆਦਮੀ ਕਹਿੰਦਾ ਕਿ ਮੈਂ 13 ਦੀਆਂ 13 ਸੀਟਾਂ ਜਿੱਤੂੰਗਾ ਪੰਜਾਬ ਦੇ ਵਿੱਚ, ਔਰ ਜਿਸ ਪਾਰਟੀ ਨੂੰ ਅੱਜ ਤੋਂ 2 92 ਉਮੀਦਵਾਰ ਜਿਤਾ ਕੇ ਪੰਜਾਬ ਦੇ ਲੋਕਾਂ ਨੇ ਬੜੀ ਆਸ ਤੇ ਉਮੀਦ ਨਾਲ ਸਰਕਾਰ ਬਣਾਈ ਸੀਗੀ ਕਿ ਸ਼ਾਇਦ ਸਾਡੇ ਬੱਚਿਆਂ ਦਾ ਭਵਿੱਖ ਬਦਲੇਗੀ ਇਹ ਸਰਕਾਰ, ਸ਼ਾਇਦ ਸਾਡੇ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਕੋਹੜ ਕੱਢੇਗੀ, ਸ਼ਾਇਦ ਪੰਜਾਬ ਦੇ ਵਿੱਚ ਖੇਤ ਮਜ਼ਦੂਰ ਤੇ ਕਿਸਾਨਾਂ ਦੀ ਆਤਮ ਹੱਤਿਆ ਨੂੰ ਠੱਲ੍ਹ ਪਾਵੇਗੀ, ਸ਼ਾਇਦ ਪੰਜਾਬ ਦੇ ਦਫ਼ਤਰਾਂ ਦੇ ਵਿੱਚ ਆਮ ਸਧਾਰਨ ਬੰਦੇ ਦੀ ਹੋ ਰਹੀ ਬੇਪਤੀ, ਬੇਇੱਜ਼ਤੀ, ਪੈਸੇ ਦੀ ਲੁੱਟ, ਭ੍ਰਿਸ਼ਟਾਚਾਰ, ਇਹਨਾਂ ਗੱਲਾਂ ਵਿੱਚ ਤਬਦੀਲੀ ਲੈ ਕੇ ਆਵੇਗੀ ਤੇ ਸ਼ਾਇਦ ਜੋ ਇਸ ਵਕਤ ਸਾਡੇ ਦੇਸ਼ ਦਾ ਰਾਜਨੀਤਿਕ ਮਾਹੌਲ ਹੈ, ਉਸ ਨੂੰ ਪਰਿਵਰਤਨ ਕਰਕੇ ਕੋਈ ਚੰਗੀਆਂ ਲੀਹਾਂ ਪਾਉਣਗੇ, ਕੋਈ ਕਦਰਾਂ ਕੀਮਤਾਂ ਵਾਲੀ ਰਾਜਨੀਤੀ ਕਰਨਗੇ, ਕੋਈ ਮਿਆਰੀ ਰਾਜਨੀਤੀ ਦਾ ਸਬੂਤ ਦੇਣਗੇ। ਲੇਕਿਨ ਦੋਸਤੋ, ਸਾਰੇ ਬੜੇ ਉਦਾਸ ਹੋਏ, ਸਾਰਿਆਂ ਨੂੰ ਬੜੀ ਨਮੋਸ਼ੀ ਝੱਲਣੀ ਪਈ 2 ਸਾਲਾਂ ਬਾਅਦ। ਪਰ ਅੱਜ ਜਿਹੜੀ ਮੈਂ ਗੱਲ ਕਹੀ, ਇਹ ਗੱਲ ਸੁਣਨ ਵਾਲੀ ਆ ਕਿ ਜਿਹੜਾ ਮੁੱਖ ਮੰਤਰੀ ਕਹਿੰਦਾ ਸੀਗਾ ਕਿ 13 ਦੀਆਂ 13 ਸੀਟਾਂ ਜਿੱਤਾਂਗੇ, ਅੱਜ ਉਹਨੂੰ ਗੋਲਡੀ ਦੀਆਂ ਵਿਸਾਖੀਆਂ ਦੀ ਲੋੜ ਪੈ ਗਈ ਮੇਰੇ ਵੀਰੋ। ਉਹ ਗੋਲਡੀ, ਉਹ ਸੁਣੋ, ਧੂਰੀ ਤੋਂ ਉਹ ਸਾਡਾ ਐਕਸ ਐਮਐਲਏ ਜਿਸ ਨੂੰ ਇਹ ਤਿਤਲੀ ਬਣਾ ਕੇ ਲੈ ਕੇ ਗਿਆ ਵਿਜੀਲੈਂਸ ਦੇ ਰਾਹੀਂ, ਉਹਦੇ ਤੇ ਪਰਚਿਆਂ ਦਾ ਡਰ ਪਾ ਕੇ, ਉਹਦੀਆਂ ਇਨਕੁਆਇਰੀਆਂ ਕਰਾ ਕੇ, ਉਹਦੀ ਜਾਂਚਾਂ ਦੇ ਹੁਕਮ ਸੁਣਾ ਕੇ ਉਸ ਨੂੰ ਤੋੜ ਕੇ ਤਾਂ ਲੈ ਗਿਆ ਕਾਂਗਰਸ ਤੋਂ। ਲੇਕਿਨ ਜਿਹੜਾ ਬੰਦਾ ਕਹਿੰਦਾ ਕਿ 13 ਦੀਆਂ 13 ਜਿੱਤਣੀਆਂ, ਤੇ ਫਿਰ ਉਹ ਆਪਣੇ ਹੀ ਜ਼ਿਲ੍ਹੇ ਦੇ ਵਿੱਚ ਸੰਗਰੂਰ 'ਚ ਤੇ ਆਪਣੀ ਹੀ ਧੂਰੀ ਸੀਟ ਵਿੱਚ ਇੰਨਾ ਕਮਜ਼ੋਰ ਪਾਇਆ ਗਿਆ ਕਿ ਉਹ ਜਿਸ ਵਿਅਕਤੀ ਨਾਲ ਅੱਜ ਤੋਂ 2 ਸਾਲ ਪਹਿਲਾਂ ਚੋਣ ਲੜਿਆ ਜਾਂ ਉਸ ਤੋਂ ਬਾਅਦ ਉਹ ਪਾਰਲੀਮੈਂਟ ਦੀ ਚੋਣ ਲੜਿਆ ਆਮ ਆਦਮੀ ਪਾਰਟੀ ਦੇ ਖਿਲਾਫ, ਅੱਜ ਉਹਦੀ ਸਹਾਇਤਾ ਮੰਗਣ ਤੇ ਆ ਗਿਆ। ਇੱਥੋਂ ਪਤਾ ਲੱਗ ਗਿਆ ਵਾ ਕਿ ਭਗਵੰਤ ਮਾਨ ਅੰਦਰੋਂ ਖੜਕਿਆ ਪਿਆ ਵਾ, ਅੰਦਰੋਂ ਕਮਜ਼ੋਰ ਆ। ਔਰ ਅੱਜ ਦਾ ਜਿਹੜਾ ਤੁਹਾਡਾ ਇਕੱਠ ਆ, ਇਹ ਉਸ ਗੋਲਡੀ ਦੀ ਅਨੈਤਿਕ, ਜੋ ਇੱਕ ਉਹਨੇ ਜਿਹੜਾ ਕਹਿੰਦੇ ਕਿ ਕਾਂਗਰਸ ਨਾਲ ਵਿਸ਼ਵਾਸਘਾਤ ਕੀਤਾ ਵਾ, ਜਿਸ ਨੌਜਵਾਨ ਨੂੰ 35 ਸਾਲ ਦੀ ਉਮਰ ਵਿੱਚ ਐਮਐਲਏ ਬਣਾਤਾ, ਜਿਸ ਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਤਾ, ਜਿਸ ਨੂੰ ਪਾਰਲੀਮੈਂਟ ਮੈਂਬਰ ਦੀ ਟਿਕਟ ਦਿੱਤੀ ਜਿਮਨੀ ਚੋਣ ਵਿੱਚ, ਅੱਜ ਇੱਕ ਪਾਸੇ ਉਹ ਅਨੈਤਿਕਤਾ ਤੇ ਇੱਕ ਪਾਸੇ ਦਿੜਬਾ ਦੇ ਯੋਧੇ ਆ ਜਿਹੜੇ ਆਪ ਮੁਹਾਰੇ ਇੱਥੇ ਇਕੱਠ ਹੋਏ ਹੋ। ਇੱਕ ਵਾਰ ਜ਼ੋਰਦਾਰ ਤਾੜੀਆਂ ਆਪਣੇ ਇਸ ਇਕੱਠ ਵਾਸਤੇ ਮਾਰੋ। ਦੇਖ ਲਾ ਭਗਵੰਤ, ਉਹ ਕਹਿੰਦੇ ਨੇ ਕਿ ਆਵਾਜ਼ੇ ਖਲਕਤ ਨਗਾਰਾਏ ਖੁਦਾ। ਅੱਜ ਜੋ ਤੁਸੀਂ ਬੈਠੇ ਹੋ ਨਾ, ਤੁਹਾਡੇ ਵਿੱਚ ਰੱਬ ਦੀ ਆਵਾਜ਼ ਹੈ ਮੇਰੇ ਵੀਰੋ। ਨਾ ਇੱਥੇ ਕੋਈ ਪੁਲਿਸ ਤੰਤਰ ਵੋਟਰ ਨੂੰ ਰੋਕ ਸਕੇ, ਨਾ ਤੇਰੇ ਕੋਈ ਅਫਸਰਸ਼ਾਹੀ ਰੋਕ ਸਕੇ, ਨਾ ਤੇਰਾ ਕੋਈ ਇੱਥੇ ਪੈਸਾ ਚੱਲੇ, ਨਾ ਤੇਰੀ ਕੋਈ ਸ਼ਰਾਬ ਚੱਲੇ, ਜੋ ਤੂੰ ਜਲੰਧਰ ਦੀਆਂ ਜਿਮਨੀ ਚੋਣਾਂ ਵਿੱਚ ਉੱਥੇ ਸਭ ਕੁਝ ਵਰਤ ਕੇ ਤੇ ਜਿਮਨੀ ਚੋਣ ਜਿੱਤੀ ਸੀਗੀ। ਅੱਜ ਦੋਸਤੋ, ਮੇਰੇ ਸਤਿਕਾਰਯੋਗ ਵੀਰੋ ਤੇ ਭੈਣੋ, ਅੱਜ ਮੈਂ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਜਿਹੜਾ ਇਹ ਕਹਿੰਦੇ ਸੀ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਅੱਜ ਸਾਡੇ ਤੇ 2 ਸਾਲਾਂ ਵਿੱਚ 70,000 ਕਰੋੜ ਰੁਪਏ ਦਾ ਕਰਜ਼ਾ ਨਵਾਂ ਚੜ੍ਹ ਗਿਆ ਵਾ। ਅੱਜ ਤੋਂ 3-4 ਦਿਨ ਪਹਿਲਾਂ ਤਨਖਾਹ ਦੇਣ ਵਾਸਤੇ, ਰੋਜ਼ਮਰਰਾ ਦੀ ਸਰਕਾਰ ਚਲਾਉਣ ਵਾਸਤੇ 2500 ਕਰੋੜ ਰੁਪਈਆ ਹੋਰ ਭਗਵੰਤ ਮਾਨ ਨੂੰ ਚੁੱਕਣਾ ਪਿਆ ਹੈ। ਇਹ ਸਾਰੇ ਕਰਜ਼ੇ ਦਾ ਇੱਕ ਸਾਲ ਦਾ ਵਿਆਜ ਜੋ ਪੰਜਾਬ ਤੇ ਇਸ ਵਕਤ ਚੜ੍ਹਿਆ ਹੋਇਆ, 3.25 ਲੱਖ ਕਰੋੜ ਤੋਂ ਜ਼ਿਆਦਾ ਦਾ ਕਰਜ਼ਾ, ਉਸ ਕਰਜ਼ੇ ਦਾ 31,000 ਕਰੋੜ ਰੁਪਈਆ ਆਪਾਂ ਵਿਆਜ ਭਰ ਰਹੇ ਹਾਂ। ਜਦੋਂ ਆਪਾਂ ਕਹਿੰਦੇ ਨਾ ਸਰਕਾਰ ਵਿਆਜ ਭਰ ਰਹੀ ਆ, ਉਹ ਸਰਕਾਰ ਨਹੀਂ ਭਰ ਰਹੀ, ਆਪਾਂ ਭਰ ਰਹੇ ਹਾਂ। ਇਸੇ ਕਰਕੇ ਸਾਡੀਆਂ ਸਹੂਲਤਾਂ ਜਿਹੜੀਆਂ ਨੇ ਉਹ ਸਾਡੇ ਤੋਂ ਵਾਂਝੀਆਂ ਹੋ ਰਹੀਆਂ ਨੇ। ਸਾਨੂੰ ਅੱਛੇ ਪੜ੍ਹਾਈ ਦੇ ਸਾਧਨ ਨਹੀਂ ਮਿਲ ਪਾ ਰਹੇ, ਸਾਡੇ ਬਜ਼ੁਰਗਾਂ ਦੇ ਇਲਾਜ ਦੇ ਕੋਈ ਸਾਧਨ ਨਹੀਂ, ਕੈਂਸਰ ਹੋ ਜੇ ਤਾਂ ਪੁੱਛਣ ਵਾਲਾ ਕੋਈ ਨਹੀਂਗਾ। ਔਰ ਇਸ ਤਰ੍ਹਾਂ ਨਾਲ ਪਿੰਡਾਂ 'ਚ ਜਿਹੜੇ ਕੋਈ ਪਾਏਦਾਰ ਤਰੱਕੀ ਹੋਣੀ ਸੀਗੀ, ਜੋ ਪਿੰਡਾਂ ਦੇ ਵਿੱਚ ਅੱਛੇ ਮਿਆਰੀ ਕੰਮ ਹੋਣੇ ਸੀ, ਉਹ ਪਿਛਲੇ 2 ਸਾਲ ਤੋਂ ਕੋਈ ਕੰਮ ਨਹੀਂ ਹੋ ਸਕਿਆ, ਕਿਉਂਕਿ ਸਾਡਾ ਸਾਰਾ ਪੈਸਾ ਕਰਜ਼ੇ ਦੀ ਅਦਾਇਗੀ ਵਿੱਚ, ਵਿਆਜ ਦੀ ਅਦਾਇਗੀ ਵਿੱਚ ਜਾ ਰਿਹਾ। ਔਰ ਜੋ ਮੁਫਤਖੋਰੀ ਦੀ ਰਾਜਨੀਤੀ ਚੱਲ ਪਈ ਹੈ ਇਸ ਦੇਸ਼ ਦੇ ਵਿੱਚ, ਉਹ ਸਾਰਾ ਪੈਸਾ ਮੁਫਤਖੋਰੀ ਦੀ ਰਾਜਨੀਤੀ ਦੀ ਭੇਟ ਚੜ੍ਹ ਗਿਆ। ਮੈਂ ਬਜ਼ੁਰਗਾਂ ਦੀ ਪੈਨਸ਼ਨ ਦੇ ਹੱਕ ਵਿੱਚ ਹਾਂ, ਮੈਂ ਅੰਗਹੀਨਾਂ ਦੇ ਹੱਕ ਵਿੱਚ ਹਾਂ, ਗਰੀਬਾਂ ਤੇ ਬੁਢਾਪਾ ਪੈਨਸ਼ਨ ਦੇ ਹੱਕ ਵਿੱਚ ਹਾਂ। ਪਰ ਜੇ ਆਪਾਂ ਕਹੀਏ ਕਿ ਸਾਰਾ ਸੂਬਾ ਲੁਟਾ ਦਈਏ ਜਿਹੜੇ ਖਾਂਦੇ ਪੀਂਦੇ ਬੰਦੇ ਨੇ, ਤਾਂ ਫਿਰ ਆਪਣਾ ਸੂਬਾ ਤੇ ਆਪਣਾ ਘਰ ਕਦੀ ਚੱਲ ਨਹੀਂ ਸਕਦਾ। ਦੋਸਤੋ, ਇਹ ਉਹ ਆਦਮੀ ਨੇ ਜਿਹੜੇ ਰੋਜ਼ ਉੱਠ ਕੇ ਸਵੇਰੇ ਗਾਲਾਂ ਕੱਢਦੇ ਨੇ ਕਾਂਗਰਸ ਤੇ ਅਕਾਲੀ ਦਲ ਨੂੰ, ਪਾਣੀ ਪੀ ਪੀ ਕੇ ਕੋਸਦੇ ਨੇ। ਪਰ ਮੈਂ ਭਗਵੰਤ ਤੈਨੂੰ ਪੁੱਛਣਾ ਚਾਹੁੰਦਾ, ਕਿ ਇੱਕ ਪਾਸੇ ਕਹਿਣਾ ਤੇ 13 ਦੀਆਂ 13 ਸੀਟਾਂ ਜਿੱਤਾਂਗੇ, ਇੱਕ ਪਾਸੇ ਤੇਰੇ ਕੋਲ 13 ਉਮੀਦਵਾਰ ਨਹੀਂ ਹਨ। ਅੱਜ ਪੰਜ ਮੰਤਰੀ ਉਤਾਰੇ ਮੈਦਾਨ ਵਿੱਚ, ਤਿੰਨ ਐਮਐਲਏ ਉਤਾਰੇ ਮੈਦਾਨ ਵਿੱਚ, ਤਿੰਨ ਤਿਤਲੀਆਂ ਉਤਾਰੀਆਂ ਮੇਰੇ ਵੀਰੋ ਮੈਦਾਨ ਦੇ ਵਿੱਚ। ਉਹ ਤਿਤਲੀਆਂ ਜਿਹੜਾ ਇਹਨੇ ਆਪ ਨਾਮ ਰੱਖਿਆ, ਜਦੋਂ ਇਹਦੀ ਇੱਕ ਰਿੰਕੂ ਤਿਤਲੀ ਜਿਹੜੀ ਪਿਛਲੇ ਵਰ੍ਹੇ ਕਾਂਗਰਸ ਤੋਂ ਤੋੜ ਕੇ ਲੈ ਕੇ ਆਇਆ ਸੀ, ਉਹ ਇਹਦੀ ਐਮਪੀ ਦੀ ਸੀਟ ਟਿਕਟ ਦੇ ਸਮੇਤ ਉਹ ਭੱਜ ਗਿਆ ਕਮਲ ਦੇ ਫੁੱਲ ਵੱਲ। ਫਿਰ ਇਹਨਾਂ ਨੇ ਇੱਕ ਅਕਾਲੀ ਤਿਤਲੀ ਪੱਟੀ ਉੱਥੋਂ, ਪਵਨ ਕੁਮਾਰ ਟੀਨੂ। ਇੱਕ ਪਾਸੇ ਕਹਿੰਦਾ ਅਕਾਲੀ ਬਹੁਤ ਮਾੜੇ ਨੇ ਤੇ ਇੱਕ ਪਾਸੇ ਅਕਾਲੀ ਦਲ ਦਾ ਸਾਬਕ ਐਮਐਲਏ ਲਿਆ ਕੇ ਅੱਜ ਲਿਆਂਦਾ ਤੇ ਅਗਲੇ ਦਿਨ ਉਸ ਨੂੰ ਆਮ ਆਦਮੀ ਪਾਰਟੀ ਦਾ ਉਮੀਦਵਾਰ ਬਣਾਤਾ ਜਲੰਧਰ ਲੋਕ ਸਭਾ ਤੋਂ। ਇੱਕ ਰਾਜਕੁਮਾਰ ਚੱਬੇਵਾਲ, ਜਿਹੜਾ ਮੈਂ ਕਿਹਾ ਕਿ ਕਰਜ਼ੇ ਦੀ ਪੰਡ ਚੱਕ ਕੇ ਗਿਆ ਵਿਧਾਨ ਸਭਾ 'ਚ, ਸੰਗਲ ਪਾ ਕੇ ਗਿਆ ਤੇ 3 ਦਿਨ ਬਾਅਦ ਉਸ ਨੂੰ ਡਰਾ ਕੇ, ਵਿਜੀਲੈਂਸ ਦੀ ਰਿਪੋਰਟ ਦਿਖਾ ਕੇ ਭਗਵੰਤ ਮਾਨ ਨੇ ਆਪਣੀ ਪਾਰਟੀ ਸ਼ਾਮਲ ਕਰਕੇ ਅੱਜ ਲਿਆਂਦਾ, ਅਗਲੇ ਦਿਨ ਉਸ ਨੂੰ ਹੁਸ਼ਿਆਰਪੁਰ ਦਾ ਉਮੀਦਵਾਰ ਬਣਾ ਦਿੱਤਾ। ਇਹ ਕਿਸ ਤਰ੍ਹਾਂ ਦੀ ਰਾਜਨੀਤੀ ਹੈ? ਇਹ ਕਿਹੜੇ ਮਿਆਰ ਦੀ ਰਾਜਨੀਤੀ ਹੈ ਕੇਜਰੀਵਾਲ ਸਾਹਿਬ? ਔਰ ਤੀਸਰੀ ਸਾਡੀ ਤਿਤਲੀ, ਸਾਡਾ ਬੰਦਾ ਜੀਪੀ ਐਕਸ ਐਮਐਲਏ, ਜਿਹਨੂੰ ਫਤਿਹਗੜ੍ਹ ਸਾਹਿਬ ਦਾ ਉਮੀਦਵਾਰ ਬਣਾਇਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਇਹਨਾਂ ਨੇ ਅੰਦੋਲਨ 'ਚ ਵਾਅਦੇ ਕੀਤੇ ਸੀਗੇ ਕਿ ਅਸੀਂ ਕਦਰਾਂ ਕੀਮਤਾਂ ਵਾਲੀ ਰਾਜਨੀਤੀ ਕਰਾਂਗੇ, ਇੱਥੇ ਕਿੱਥੇ ਕਦਰ ਹੈ? ਇੰਨੇ ਲੋਕਾਂ ਨੂੰ ਤੁਸੀਂ ਦਬਾ ਕੇ, ਡਰਾ ਕੇ, ਲਾਲਚ ਦੇ ਕੇ ਆਪਣੇ ਨਾਲ ਲਾ ਰਹੇ ਹੋ ਤੇ ਇੱਕ ਪਾਸੇ ਤੁਸੀਂ ਕਹਿੰਦੇ 13 ਦੀਆਂ 13 ਜਿੱਤਾਂਗੇ। ਆ 92 ਜਿੱਤ ਕੇ ਆਏ, ਅੱਠ ਰਾਜ ਸਭਾ ਮੈਂਬਰ ਬਣਾਉਣੇ ਸੀ ਇਹਨਾਂ ਨੇ। ਇਹਨਾਂ ਨੇ ਕਿਸੇ ਝਾੜੂ ਦੇ ਬੰਦੇ ਨੂੰ ਥਾਂ ਜਾ ਕੇ ਪਿੰਡਾਂ 'ਚ ਨਹੀਂ ਪੁੱਛਿਆ। ਜਿਹੜੇ ਵਿਚਾਰੇ ਇਹਨਾਂ ਦੀ ਦਰੀਆਂ ਚੱਕਦੇ ਨੇ, ਬੂਥਾਂ ਦੇ ਬਸਤੇ ਫੜਦੇ ਨੇ, ਇਹਨਾਂ ਲਈ ਸੋਸ਼ਲ ਮੀਡੀਆ ਤੇ ਨਿਤ ਦਿਨ ਲੜਦੇ ਨੇ, ਕਿਸੇ ਇੱਕ ਬੰਦੇ ਨੂੰ ਕਿਹਾ ਕਿ ਤੁਹਾਨੂੰ ਆਓ ਰਾਜ ਸਭਾ ਦੇ ਮੈਂਬਰ ਬਣਾ ਦਈਏ। ਕੇਜਰੀਵਾਲ ਔਰ ਭਗਵੰਤ ਮਾਨ ਨੇ ਲਵਲੀ ਯੂਨੀਵਰਸਿਟੀ, ਜਿਹੜਾ 25,000 ਕਰੋੜ ਰੁਪਏ ਦਾ ਮਾਲਕ ਹੈ ਅਸ਼ੋਕ ਮਿੱਤਲ, ਜਲੰਧਰ 650 ਕਿੱਲੇ ਵਿੱਚ ਉਹਦੀ ਫਗਵਾੜਾ ਤੇ ਜਲੰਧਰ ਹਾਈਵੇ ਦੇ ਉੱਤੇ ਯੂਨੀਵਰਸਿਟੀ, ਉਹ ਇਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਇਆ। ਇੱਕ ਸਨੀ ਅਰੋੜਾ, ਕੋਈ ਲੁਧਿਆਣੇ ਦਾ ਵਪਾਰੀ ਬਿਲਡਰ ਜਿਹੜਾ ਦਿੱਲੀ ਰਹਿੰਦਾ, ਜਦੋਂ ਉਹਨੇ ਭਰ ਕੇ ਬੈਗ ਦੇ ਦਿੱਤੇ ਕੇਜਰੀਵਾਲ ਨੂੰ, ਉਸ ਬੰਦੇ ਨੂੰ ਇਹਨਾਂ ਨੇ ਰਾਜ ਸਭਾ ਦਾ ਮੈਂਬਰ ਬਣਾਇਆ। ਆ ਰਾਘਵ ਚੱਢਾ, ਸੰਦੀਪ ਪਾਠਕ, ਤਿੰਨ ਚਾਰ ਗੈਰ ਪੰਜਾਬੀ ਤੇ ਪੰਜਾਬ ਦੇ ਵਿੱਚੋਂ ਜਿਹੜੇ ਵਿਚਾਰੇ ਇਹਨਾਂ ਦੇ ਮਦਦਗਾਰ ਸੀ, ਜਿਨ੍ਹਾਂ ਨੇ ਜ਼ਿੰਦਗੀਆਂ ਲੁਟਾਤੀਆਂ, ਕਿਸੇ ਦੀ ਵਾਰੀ ਨਹੀਂ ਆਈ। ਅੱਜ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਅੱਠ ਰਾਜ ਸਭਾ ਦੇ ਮੈਂਬਰ ਹਨ, 92 ਐਮਐਲਏ ਹਨ, ਕਿਹੜਾ ਬੋਲਦਾ ਇਹਨਾਂ ਵਿੱਚੋਂ ਮੈਨੂੰ ਦੱਸੋ ਜ਼ਰਾ ਪੰਜਾਬ ਦੇ ਹਿੱਤਾਂ ਦੇ ਵਾਸਤੇ? ਇੱਕ ਬੰਦਾ ਸਿਰਫ ਅਗਰ ਮੈਂ ਕਹਿ ਸਕਦਾ, ਇਹਨਾਂ 92 ਦੇ ਵਿੱਚੋਂ ਸਿਰਫ ਇੱਕ ਆਦਮੀ ਕੁੰਵਰ ਵਿਜੇ ਪ੍ਰਤਾਪ ਸਿੰਘ, ਅੰਮ੍ਰਿਤਸਰ ਤੋਂ ਆ ਐਮਐਲਏ। ਉਹ ਯਾਰੋ ਸਿੱਖ ਨਹੀਂਗਾ, ਉਹ ਪੰਜਾਬੀ ਵੀ ਨਹੀਂਗਾ, ਲੇਕਿਨ ਉਹ ਗੁਰੂ ਗ੍ਰੰਥ ਸਾਹਿਬ ਦੇ ਇਨਸਾਫ ਵਾਸਤੇ ਲੜ ਰਿਹਾ ਹੈ। ਉਹ ਉਹ ਨਸ਼ਿਆਂ ਦੇ ਕੋਹੜ ਦੇ ਖਿਲਾਫ ਲੜ ਰਿਹਾ ਅੰਮ੍ਰਿਤਸਰ। ਓਏ 91 ਬੰਧੂਆ ਮਜ਼ਦੂਰੋ ਤੇ ਅੱਠ ਰਾਜ ਸਭਾ ਦੇ ਮੈਂਬਰੋ, ਉਹ ਤੁਹਾਨੂੰ ਸ਼ਰਮ ਆਉਣੀ ਚਾਹੀਦੀ। ਤੁਹਾਡੇ ਨੱਕ ਦੇ ਥੱਲੇ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਤੁਸੀਂ ਇਨਸਾਫ ਤਾਂ ਕੀ ਦੇਣਾ ਸੀ, ਤੁਸੀਂ ਉਸ ਦੀ ਸਿਕਿਉਰਿਟੀ ਵਿਡਰਾਅ ਕਰਕੇ ਸਾਰੇ ਦੁਨੀਆ ਨੂੰ ਸੋਸ਼ਲ ਮੀਡੀਆ ਦੇ ਉੱਤੇ ਪਾ ਕੇ ਦੱਸਿਆ ਕਿ ਅਸੀਂ ਇਹਦੇ ਸਿਕਿਉਰਿਟੀ ਤੇ ਪੁਲਿਸ ਵਾਲੇ ਵਾਪਸ ਲੈ ਰਹੇ ਨੇ। 24 ਘੰਟਿਆਂ 'ਚ ਗੈਂਗਸਟਰਾਂ ਨੇ ਉਹਦਾ ਕਤਲ ਕਰ ਦਿੱਤਾ ਮੇਰੇ ਵੀਰੋ। ਔਰ ਜਿਹੜੇ ਕਾਤਲ ਹਨ, ਉਹ ਜੇਲ੍ਹਾਂ ਦੇ ਵਿੱਚੋਂ ਬੈਠੇ ਇੰਟਰਵਿਊ ਦੇ ਰਹੇ ਨੇ, ਸਰਕਾਰ ਉਹਨਾਂ ਦੀ ਇੰਟਰਵਿਊ ਦਵਾ ਰਹੀ ਹੈ। ਇੱਕ ਸਾਲ ਹੋ ਗਿਆ ਇੰਟਰਵਿਊ ਆਈ ਨੂੰ, ਅਖੇ ਇਹਦੀ ਜਾਂਚ ਕਰਾਵਾਂਗੇ, ਕਿਹੜੀ ਜੇਲ੍ਹ ਚੋਂ ਲਾਰੈਂਸ ਬਿਸ਼ਨੋਈ ਨੇ ਇੰਟਰਵਿਊ ਦਿੱਤੀ ਹੈ, ਕਿੱਥੇ ਉਹ ਜਾਂਚ ਰਿਪੋਰਟ, ਮੈਨੂੰ ਦੱਸਿਆ ਜਾਵੇ। ਇੱਥੇ ਹੀ ਬਸ ਨਹੀਂ, ਮੀਤ ਹੇਅਰ ਜਿਹੜਾ ਉਮੀਦਵਾਰ ਹੈ ਸੰਗਰੂਰ ਲੋਕ ਸਭਾ ਦਾ, ਇੱਕ ਜੀਵਨ ਜੋਤ ਮਾਨਸਾ ਕੋਈ ਜੱਗੀ ਮੁੰਡਾ ਹੈ, ਉਹਦਾ ਸਿੱਧੂ ਮੂਸੇਵਾਲੇ ਦੇ ਕਤਲ ਦੇ ਚਲਾਨ ਦੇ ਵਿੱਚ ਉਹਦਾ ਨਾਮ ਆ, ਉਹਦੀ ਐਲਓਸੀ ਖੁੱਲ੍ਹੀ, ਏਅਰਪੋਰਟਾਂ ਦੇ ਉੱਤੇ ਬਾਹਰ ਨਹੀਂ ਜਾ ਸਕਦਾ। ਇਹ ਉਸ ਨੂੰ ਆਪਣੀ ਕੈਂਪੇਨ ਦੇ ਵਿੱਚ ਨਾਲ ਰੱਖ ਰਿਹਾ। ਇਹਦਾ ਮਤਲਬ ਇਹ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਤੇ ਉਹਦੀ ਮਾਤਾ ਚਰਨ ਕੌਰ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਨੇ ਕਿ ਤੁਹਾਡੇ ਮੁੰਡੇ ਦੇ ਜਿਹੜੇ ਕਾਤਲ ਨੇ, ਅਸੀਂ ਕਾਤਲਾਂ ਦੇ ਨਾਲ ਖੜ੍ਹੇ ਹਾਂ। ਤੁਹਾਨੂੰ ਸ਼ਰਮ ਨਹੀਂ ਆਈ 91 ਬੰਧੂਆ ਮਜ਼ਦੂਰੋ ਅਤੇ ਅੱਠ ਮੈਂਬਰੋ ਰਾਜ ਸਭਾ ਦੇ? ਆ ਪੰਜਾਬ ਦੇ ਵਿੱਚ ਹੁਣੇ ਹਾਲ ਹੀ ਵਿੱਚ ਇੱਕ ਕਿਸਾਨਾਂ ਦਾ ਪੁੱਤ ਸ਼ੁਭਕਰਨ ਮਾਰ ਦਿੱਤਾ ਹਰਿਆਣਾ ਪੁਲਿਸ ਨੇ ਸ਼ੰਭੂ ਬਾਰਡਰ ਦੇ ਉੱਤੇ ਆਣ ਕੇ। ਤੁਹਾਡੇ ਮੂੰਹ ਚੋਂ ਇੱਕ ਲਫ਼ਜ਼ ਨਹੀਂ ਨਿਕਲਿਆ। ਮੀਤ ਹੇਅਰ, ਤੂੰ ਕਹਿੰਦਾ ਮੈਂ ਮਿਨਿਸਟਰ ਹਾਂ, ਤੂੰ ਕਹਿੰਦਾ ਖਹਿਰਾ ਬਾਹਰ ਦਾ ਹੈ, ਤੂੰ ਮੈਨੂੰ ਦੱਸ ਕਿ ਕਦੇ ਪੰਜਾਬ ਦੇ ਲਈ ਹਾ ਦਾ ਨਾਅਰਾ ਮਾਰਿਆ ਕਿਸੇ ਵਾਸਤੇ? ਪ੍ਰੀਤਪਾਲ ਸਾਡਾ ਪੰਜਾਬ ਦਾ ਨੌਜਵਾਨ ਬੋਰੀਆਂ 'ਚ ਪਾ ਕੇ ਚੱਕ ਕੇ ਹਰਿਆਣਾ ਦੀ ਪੁਲਿਸ ਉਹਨੂੰ ਲੈ ਗਈ, ਉਹਦੀਆਂ ਲੱਤਾਂ ਭੰਨ ਦਿੱਤੀਆਂ, ਉਹਦੇ ਮੂੰਹ ਦੇ ਫ੍ਰੈਕਚਰ, ਉਹਦੇ ਨਾਸਾਂ ਭੰਨਤੀਆਂ, ਨੱਕ ਤੋੜਤਾ, ਹੱਡੀਆਂ ਤੋੜਤੀਆਂ ਤੇ ਉਹਨੂੰ ਅਸੀਂ ਪੀਜੀਆਈ ਦੇ ਵਿੱਚ ਜਾ ਕੇ ਇਲਾਜ ਕਰਾ ਕੇ। ਤੁਹਾਡੇ ਮੂੰਹੋਂ ਮੀਤ ਹੇਅਰ ਇੱਕ ਸ਼ਬਦ ਉਹਦੇ ਹਮਦਰਦੀ ਲਈ ਨਿਕਲਿਆ? ਸ਼ੁਭਕਰਨ ਮਾਰਿਆ ਗਿਆ, ਜ਼ੀਰੋ ਐਫਆਈਆਰ 15 ਦਿਨ ਤੋਂ ਬਾਅਦ ਅਣਪਛਾਤੇ ਪੁਲਿਸ ਵਾਲਿਆਂ ਦੇ ਖਿਲਾਫ ਦਰਜ ਹੁੰਦੀ ਆ। ਇਹ ਉਹੀ ਭਗਵੰਤ ਮਾਨ ਆ ਜਿਹੜਾ ਪਾਰਲੀਮੈਂਟ 'ਚ ਕਹਿੰਦਾ ਸੀ, ਜਦੋਂ ਬਹਿਬਲ ਕਲਾਂ 'ਚ ਦੋ ਸਿੱਖ ਨੌਜਵਾਨ ਮਾਰਤੇ ਅਕਾਲੀਆਂ ਦੀ ਸਰਕਾਰ ਨੇ, ਅਖੇ ਪੁਲਿਸ ਵੀ ਕਦੀ ਅਣਪਛਾਤੀ ਹੋ ਸਕਦੀ ਹੈ? ਪੁਲਿਸ ਦਾ ਰਿਕਾਰਡ ਹੁੰਦਾ, ਉਹਦਾ ਅਸਲਾ ਹੁੰਦਾ, ਉਹਦਾ ਸਰਵਿਸ ਨੰਬਰ ਹੁੰਦਾ, ਪਰ ਉਹੀ ਹੁਣ ਪੁਲਿਸ ਭਗਵੰਤ ਮਾਨ ਦੀ ਅਣਪਛਾਤੀ ਹੋ ਗਈ। ਅਸਲ ਵਿੱਚ ਕੀ ਹੈ ਕਹਾਣੀ, ਸੁਣੋ ਮੇਰੇ ਵੀਰੋ। ਦੋ ਮਸਲਿਆਂ ਦੇ ਉੱਤੇ ਇਸ ਨੇ ਬੀਜੇਪੀ ਦਾ ਸਾਥ ਦਿੱਤਾ ਹੈ। ਇਹਨਾਂ ਨੇ ਜੁਆਇੰਟ ਆਪਰੇਸ਼ਨ ਕੀਤਾ। ਪਹਿਲਾ ਮਸਲਾ, ਜਦੋਂ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਉੱਤੇ ਐਨਐਸਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਭੇਜਿਆ ਗਿਆ। ਮੇਰੇ ਵੀਰੋ, ਕੇਜਰੀਵਾਲ ਨੇ ਟੈਲੀਵਿਜ਼ਨ ਤੇ ਆਪ ਮੰਨਿਆ ਕਿ दिल्ली ने हमारी मदद मांगी, हमने उनको दिल्ली को मदद दी, अगर दोबारा मांगेंगे, हम उनको दोबारा देंगे। ਉਹਨਾਂ ਤੇ NSA ਲਾ ਕੇ ਵਿਚਾਰੇ ਨੌਜਵਾਨਾਂ ਨੂੰ ਹਜ਼ਾਰਾਂ ਕਿਲੋਮੀਟਰ ਦੂਰ ਅਸਾਮ ਦੀਆਂ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ। ਅਗਰ ਅੰਮ੍ਰਿਤਪਾਲ ਨੇ ਕੋਈ ਕਸੂਰ ਕੀਤਾ ਸੀਗਾ, ਉਹਦੀ ਅੰਮ੍ਰਿਤਸਰ ਕਚਹਿਰੀ ਵਿੱਚ ਟਰਾਇਲ ਕਰੋ, ਉਹਨੂੰ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਰੱਖੋ। ਭਗਵੰਤ, ਤੈਨੂੰ ਕਿਸ ਨੇ ਅਧਿਕਾਰ ਦਿੱਤਾ ਕਿ ਸਾਡੇ ਨੌਜਵਾਨਾਂ ਨੂੰ ਥਾਲੀ 'ਚ ਚੱਕ ਕੇ, ਪਰੋਸ ਕੇ ਤੇ BJP ਦੇ ਹਵਾਲੇ 'ਚ ਕਰਤਾ? ਇਹ ਸੀ ਇਹਨਾਂ ਦਾ ਜੁਆਇੰਟ ਆਪਰੇਸ਼ਨ। ਦੂਸਰਾ ਜੁਆਇੰਟ ਆਪਰੇਸ਼ਨ ਹੁਣ ਜਦੋਂ ਕਿਸਾਨਾਂ ਨੇ 3 ਸਾਲ ਤੋਂ ਬਾਅਦ ਆਪਣਾ ਅਧਿਕਾਰ MSP ਦਾ ਤੇ ਕਰਜ਼ੇ ਮਾਫੀ ਦਾ ਅਤੇ ਹੋਰ ਮੰਗਾਂ ਨੂੰ ਲੈ ਕੇ ਸ਼ੰਭੂ ਤੇ ਗਏ, ਹਰਿਆਣਾ ਦੀ ਪੁਲਿਸ ਜੇ ਹਰਿਆਣੇ ਵਿੱਚ ਨਾਕਾ ਲਾਉਂਦੀ ਤਾਂ ਸਾਨੂੰ ਸਮਝ ਆਉਂਦੀ ਸੀ। ਉਹਨਾਂ ਨੇ ਘੱਗਰ ਦਰਿਆ ਵਿੱਚ ਪੰਜਾਬ ਦੀ ਧਰਤੀ ਤੇ ਆਣ ਕੇ ਨਾਕਾਬੰਦੀ ਕਰਕੇ ਉੱਥੋਂ ਡਰੋਨਾਂ ਦੇ ਰਾਹੀਂ ਸਾਡੇ ਕਿਸਾਨਾਂ ਦੇ ਉੱਤੇ ਟੀਅਰ ਗੈਸ ਮਾਰੀ, ਸਾਡੇ ਨੌਜਵਾਨਾਂ ਨੂੰ ਕੁੱਟਿਆ, ਸਾਡੇ ਟਰੈਕਟਰ ਭੰਨੇ, ਸਾਡੇ ਨਿਸ਼ਾਨ ਸਾਹਿਬ ਪੈਰਾਂ ਥੱਲੇ ਕੁਚਲੇ, ਪਰ ਭਗਵੰਤ ਮਾਨ ਦੇ ਮੂੰਹ ਚੋਂ ਇੱਕ ਸ਼ਬਦ ਨਹੀਂ ਨਿਕਲਿਆ। ਇਸ ਕਰਕੇ BJP ਦੇ ਨਾਲ ਮਿਲ ਕੇ ਇਹ ਜਿਹੜਾ ਕਿਸਾਨਾਂ ਨੂੰ ਰੋਕਿਆ ਗਿਆ, ਉਹ ਉਸ ਲਈ ਭਗਵੰਤ ਮਾਨ ਜ਼ਿੰਮੇਵਾਰ ਹੈ। ਦੋਸਤੋ, ਕਹਿੰਦੇ 70 साल में कुछ नहीं किया इन्होंने। ਜਦੋਂ ਉੱਠਦੇ ਨੇ, 70 साल में कुछ नहीं किया। ਆ ਮੈਂ ਇੱਕ ਲਹਿਲ ਕਲਾਂ ਪਿੰਡ ਚੋਂ ਆ ਰਿਹਾ ਹੁਣੇ, ਪਿੰਡ ਤਾਂ ਸਾਰੇ ਤੁਹਾਡਿਆਂ 'ਚ ਵੀ ਇਹੀ ਅਸਰ ਹੋਵੇਗਾ। ਲਹਿਲ ਕਲਾਂ ਪਿੰਡ 'ਚ ਸਰਪੰਚ ਸਾਡਾ ਰਿੰਪੀ ਜਸਵਿੰਦਰ ਲਹਿਰੇ ਵਿੱਚ, ਉਹ ਕਹਿੰਦਾ ਜੀ, ਇਕੱਲੇ ਇਸ ਸਾਡੇ ਪਿੰਡ ਵਿੱਚ ਮੈਂ 35 ਲੱਖ ਰੁਪਈਆ ਲਾ ਕੇ ਸਕੂਲ ਠੀਕ ਕੀਤਾ ਪਿਛਲੀ ਸਰਕਾਰ 'ਚ। ਉਸ ਤੋਂ ਬਾਅਦ ਇੱਕ ਪੂਰਾ ਹਸਪਤਾਲ ਕੋਲੋਂ ਬਣਾ ਕੇ ਤੇ ਸਰਕਾਰ ਨੂੰ ਹੈਂਡਓਵਰ ਕੀਤਾ। ਤਿੰਨ ਓਪਨ ਜਿਮ ਬਣਾਏ, ਇੱਕ ਬੱਸ ਸਟੈਂਡ ਬਣਾਇਆ ਬਹੁਤ ਆਲੀਸ਼ਾਨ, ਮੈਂ ਉੱਥੋਂ ਪਿੰਡੋਂ ਹੋ ਕੇ ਆ ਰਿਹਾ ਵਾਂ, ਤੇ 1.5 ਕਰੋੜ ਰੁਪਈਆ ਗਲੀਆਂ ਨਾਲੀਆਂ ਤੇ ਲਾਇਆ ਕੇਜਰੀਵਾਲ ਤੇ ਭਗਵੰਤ ਮਾਨ। ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਪਿਛਲੇ 2 ਸਾਲ ਵਿੱਚ ਕਿਸੇ ਪਿੰਡ ਵਿੱਚ ਕੰਮ ਹੋਣ ਦਿੱਤਾ? ਲਹਿਲ ਕਲਾਂ ਵਾਲੇ ਕਹਿੰਦੇ ਅਸੀਂ ਥੱਕ ਗਏ ਕਹਿ ਕਹਿ ਕੇ ਕਿ ਸਾਡੇ ਇਸ ਹਸਪਤਾਲ ਨੂੰ ਪ੍ਰਾਇਮਰੀ ਹੈਲਥ ਸੈਂਟਰ ਬਣਾ ਦਿਓ, ਅਸੀਂ ਸਾਰੇ ਸਾਧਨ ਦਿੱਤੇ, ਲੇਕਿਨ ਉਹਨਾਂ ਨੇ ਉਹਨਾਂ ਦੀ ਗੱਲ। 2 ਸਾਲਾਂ 'ਚ ਪੰਜਾਬ ਦੇ ਕਿਸੇ ਪਿੰਡ, ਕਿਸੇ ਕਸਬੇ ਵਿੱਚ ਅਗਰ ਕੋਈ ਇੱਟ ਲੱਗੀ ਹੋਵੇ ਤਾਂ ਮੈਂ ਦੇਣਦਾਰ ਹਾਂ। ਦੋਸਤੋ, ਸੰਗਰੂਰ ਹਲਕਾ ਮੁੱਖ ਮੰਤਰੀ ਦਾ ਹੋਵੇ, ਤਿੰਨ ਮੰਤਰੀ ਹੋਣ, ਅਮਨ ਅਰੋੜਾ, ਮੀਤ ਹੇਅਰ ਔਰ ਹਰਪਾਲ ਚੀਮਾ, ਤੇ ਪਿਛਲੇ 2 ਸਾਲਾਂ ਵਿੱਚ ਕੋਈ ਵੀ ਗੱਲ ਨਾ ਆ ਸਕੇ ਸੰਗਰੂਰ ਜ਼ਿਲ੍ਹੇ ਵਿੱਚ। ਇਹਦਾ ਆਪਣਾ ਧੂਰੀ ਹਲਕਾ, ਜਿੱਥੇ ਇੱਕ ਸਾਦੀ ਜਿਹੀ ਮੰਗ ਸੀਗੀ ਕਿ rail over bridge, railway line ਦੇ ਉੱਤੋਂ ਇੱਕ ਪੁਲ ਬਣਾਇਆ ਜਾਵੇ, ਰੇਲਵੇ ਲਾਈਨ ਦੇ ਉੱਤੋਂ ਪੁਲ ਬਣਾਇਆ ਜਾਵੇ, ਇਹਦੇ ਤੋਂ ਪੁਲ ਨਹੀਂ ਬਣਿਆ 2 ਸਾਲਾਂ ਦੇ ਵਿੱਚ। ਇੱਕ ਖੰਡ ਦੀ ਮਿਲ ਸੀ, ਸ਼ੂਗਰ ਮਿਲ ਸੀ ਧੂਰੀ ਦੀ, ਜਿੱਥੇ ਤੁਸੀਂ ਵੀ ਸਾਰਿਆਂ ਨੇ ਧਰਨਾ ਲਾਇਆ, ਮੈਂ ਵੀ ਗਿਆ ਬਕਾਇਆ ਲੈਣ ਵਾਸਤੇ, ਤੇ ਉਹ ਮਿਲ ਦੋਸਤੋ ਬੰਦ ਹੋ ਚੁੱਕੀ ਆ 2022 ਦੀ। ਹਰ ਕਿਸਾਨ ਦਾ 50 ਰੁਪਏ ਕੁਇੰਟਲ ਦਾ ਦੇਣਦਾਰੀ ਬਕਾਇਆ ਹੈ, 14 ਕਰੋੜ ਰੁਪਈਆ ਉਹਨਾਂ ਦਾ ਦਵਾ ਨਹੀਂ ਸਕਿਆ।
ਔਰ ਪੰਜਾਬ ਇਸ ਹਲਕੇ ਸੰਗਰੂਰ ਦੇ ਵਿੱਚ ਮਸਤੂਆਣਾ ਸਾਹਿਬ ਦੇ ਲਾਗੇ ਇੱਕ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ, ਤੁਸੀਂ ਦੇਖ ਸਕਦੇ ਸੜਕ ਦੇ ਉੱਤੇ ਖੜਾ। 2 ਸਾਲਾਂ ਦਾ ਨੀਂਹ ਪੱਥਰ ਖੜਾ ਵਾ। 14 ਕੇ 15 ਮੈਡੀਕਲ ਕਾਲਜਾਂ ਦੇ ਪੰਜਾਬ ਦੇ ਵਿੱਚ ਨੀਂਹ ਪੱਥਰ ਖੜੇ ਨੇ। ਮੈਂ ਤੁਹਾਡੇ ਰਾਹੀਂ ਚੁਣੌਤੀ ਦੇਣਾ, ਭਗਵੰਤ ਮਾਨ, ਮੀਤ ਹੇਅਰ, ਤੁਸੀਂ ਦੱਸੋ ਮੈਨੂੰ ਸੰਗਰੂਰ ਦੇ ਵਿੱਚ ਪਿਛਲੇ 2 ਸਾਲਾਂ ਵਿੱਚ ਮੈਨੂੰ 10 ਕੰਮ ਕੋਈ ਗਿਣਾ ਦਿਓ ਪਾਇਦਾਰ, ਤੇ ਮੇਰੀ ਵੀ ਵੋਟ ਤੁਸੀਂ ਲੈ ਲਿਓ। ਕੰਮ ਕਰਨਾ ਨਹੀਂ ਹੈ, ਟਿੱਚਰਾਂ ਕਰਨੀਆਂ, ਚੁਟਕਲੇ ਸੁਣਾਉਣੇ, ਗਲ ਪੈਣਾ, ਪਰਚੇ ਦਰਜ ਕਰਨੇ, ਇਹ ਕਿੱਥੋਂ ਦੀ ਰਾਜਨੀਤੀ ਹੈ? ਮੈਨੂੰ ਭੁੱਲ ਰਿਹਾ ਸੀਗਾ ਸਾਡੇ ਧੀਮਾਨ ਸਾਹਿਬ, ਪਹਿਲਾਂ ਇਹਨਾਂ ਦੀ ਗੱਲ ਸੁਣੋ। ਦੇਖੋ, ਰਾਜਨੀਤੀ ਇੱਕ ਪਾਸੇ ਹੈ, ਆਪਣੀ ਮਾਣ ਸਤਿਕਾਰ ਤੇ ਆਪਣੀ ਅਣਖ ਨਾਲ ਜੀਣਾ ਇੱਕ ਪਾਸੇ ਆ। ਸਰਦਾਰ ਸੁਰਜੀਤ ਸਿੰਘ ਧੀਮਾਨ ਨੇ, ਪਿਛਲੇ ਦਿਨਾਂ 'ਚ ਮੈਂ ਉਹਨਾਂ ਦੇ ਘਰ ਜਾ ਕੇ ਆਇਆ, ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਵਾਸਤੇ ਮੈਂ ਜੇ ਗੱਲ ਕਹੋ ਤਾਂ ਮੈਂ ਕਰ ਲਾਂ, ਕਿਉਂਕਿ ਮੇਰੇ ਹਲਕੇ ਦੇ ਵਿੱਚ ਦੋ ਐਕਸ ਐਮਐਲਏ ਨੇ ਜਿਨ੍ਹਾਂ ਨੂੰ ਪਾਰਟੀ ਨੇ ਹਟਾਇਆ ਹੋਇਆ ਵਾ। ਇੱਕ ਤੁਸੀਂ ਹੋ, ਇੱਕ ਪਿਰਮਲ ਸਿੰਘ ਖਾਲਸਾ ਭਦੌੜ ਤੋਂ। ਜੇ ਕਹੋ ਤੇ ਮੈਂ ਪਾਰਟੀ ਹਾਈ ਕਮਾਂਡ ਨਾਲ ਗੱਲ ਕਰਕੇ ਤੁਹਾਨੂੰ ਵਾਪਸ ਲੈ ਕੇ ਆਵਾਂ। ਉਹ ਕਹਿੰਦੇ, ਏਦਾਂ ਮੈਂ ਇਕੱਲੇ ਨਹੀਂ ਆਉਣਾ, ਜਦ ਤੱਕ ਮੇਰੇ ਨਾਲ ਦੇ ਸਾਥੀ ਜਿਹੜੇ ਕੱਢੇ ਪਾਰਟੀ ਨੇ, ਜਦ ਤੱਕ ਉਹਨਾਂ ਨੂੰ ਨਾਲ ਨਹੀਂ ਲੈ ਕੇ ਆਉਣਗੇ, ਉਦੋਂ ਤੱਕ ਮੈਂ ਪਾਰਟੀ ਵਿੱਚ ਵਾਪਸ ਨਹੀਂ ਆਉਂਦਾ। ਇਹ ਗੱਲ ਹਰ ਆਦਮੀ ਨਹੀਂ ਕਰ ਸਕਦਾ ਮੇਰੇ ਵੀਰੋ। ਇਸ ਕਰਕੇ ਮੈਂ ਉਹਨਾਂ ਦੀ ਰਿਸਪੈਕਟ ਕਰਦਾ ਵਾਂ ਔਰ ਉਹ ਇੱਥੋਂ ਆਜ਼ਾਦ ਜਿੱਤੇ ਨੇ। ਔਰ ਅੱਜ ਤੁਸੀਂ ਐਡਾ ਵੱਡਾ ਇਕੱਠ ਦਿੜਬੇ ਵਿੱਚ ਜਿਹੜਾ ਕੀਤਾ, ਮੈਂ ਧੀਮਾਨ ਸਾਹਿਬ ਦਾ, ਸਰਦਾਰ ਸੁਰਜੀਤ ਸਿੰਘ ਉਹਨਾਂ ਦਾ ਧੰਨਵਾਦ ਕਰਦਾ। ਮੈਂ ਗੱਲ ਕਰ ਰਿਹਾ ਸੀਗਾ ਕਿ ਪੰਜਾਬ ਦੇ ਲੋਕਾਂ ਨਾਲ, ਦੇਸ਼ ਦੇ ਲੋਕਾਂ ਨਾਲ ਵਾਅਦੇ ਕੀ ਕੀਤੇ ਸੀਗੇ? ਅਖੇ ਅਸੀਂ ਤਾਂ ਸਾਦੇ ਜਿਹੇ ਬੰਦੇ ਆ, ਸਾਨੂੰ ਵੋਟਾਂ ਪਾਓ। ਆ ਜਿਹੜਾ ਰਜਵਾੜਾ ਫਿਰਦਾ ਕੈਪਟਨ ਅਮਰਿੰਦਰ ਸਿੰਘ ਜਹਾਜ਼ਾਂ ਦੇ ਵਿੱਚ, ਜਿਹਨੂੰ ਚੁੱਲ੍ਹਿਆਂ ਦੀ ਅੱਗ ਨਹੀਂ ਦਿਸਦੀ, ਇਹ ਸੈਂਕੜੇ ਬੰਦੇ ਗਨਮੈਨ ਲੈ ਕੇ ਫਿਰਦਾ, ਇਹ ਵੱਡੀਆਂ ਵੱਡੀਆਂ ਗੱਡੀਆਂ ਝੂਟਦਾ ਤੇ ਜਹਾਜ਼ਾਂ 'ਚ ਫਿਰਦਾ, ਤੇ ਆਪ ਕੀ ਕੀਤਾ? 1000 ਆਦਮੀ ਆ ਭਗਵੰਤ ਮਾਨ ਦੇ ਟੱਬਰ ਦੇ ਕੋਲ, ਇਹਦੇ ਮਾਤਾ ਜੀ ਦੇ ਕੋਲ, ਇਹਦੀ ਘਰਵਾਲੀ ਦੇ ਕੋਲ, ਇਹਦੀ ਭੈਣ ਜੀ ਦੇ ਕੋਲ ਤੇ ਆਪਣੇ ਕੋਲ। ਜਿਹੜੇ ਪਿੰਡ ਜਾਂਦਾ, ਉਹ ਛਾਉਣੀ ਬਣ ਜਾਂਦਾ ਮੇਰੇ ਵੀਰੋ। ਇਹ ਆਮ ਆਦਮੀ ਨੇ? ਕਾਫਲੇ ਜਾਂਦੇ ਨੇ ਸੈਂਕੜੇ ਗੱਡੀਆਂ ਦੇ, 5-5 ਕਰੋੜ ਦੀ ਲੈਕਸਸ, ਟੋਯੋਟਾ ਗੱਡੀਆਂ, ਬੁਲੇਟ ਪ੍ਰੂਫ ਦੇ ਵਿੱਚ ਸਾਰਾ ਟੱਬਰ ਚੱਲ ਰਿਹਾ, ਫਿਰ ਵੀ ਕਹੀ ਜਾਂਦੇ ਅਸੀਂ ਤਾਂ ਆਮ ਜਿਹੇ ਬੰਦੇ ਹੈਗੇ ਆ। ਕੇਜਰੀਵਾਲ ਨੇ ਸ਼ੀਸ਼ ਮਹਿਲ ਬਣਾਇਆ, ਹਲੇ ਅੰਦਰ ਉਹ ਦੂਜਾ ਪਰਚਾ ਉਹਦੇ ਤੇ, ਉਹਦਾ ਮੁਕੱਦਮਾ ਦਰਜ ਆ, ਹਲੇ ਉਹਦੇ 'ਚ ਗ੍ਰਿਫਤਾਰੀ ਹੋਣੀ ਆ। ਦਿੱਲੀ ਦਾ ਸਰਕਾਰੀ ਘਰ ਜਿਹੜਾ 50 ਕਰੋੜ ਰੁਪਈਆ ਸ਼ੀਸ਼ ਮਹਿਲ ਤੇ ਲਾਇਆ, ਭੈਣਾਂ ਨੇ ਮੰਨਣਾ ਨਹੀਂਗਾ, 2-2, 1.5-1.5 ਕਰੋੜ ਰੁਪਈਆ ਬਾਥਰੂਮਾਂ ਤੇ ਖਰਚ ਕੀਤਾ ਮੇਰੇ ਵੀਰੋ। ਜਿੱਥੇ 200 ਘਰ ਬਣ ਸਕਦਾ ਸੀ ਗਰੀਬ ਆਦਮੀ ਦਾ, ਉਹਨੇ ਤਾਂ ਉਹਨੇ ਇੱਕ ਬਾਥਰੂਮ ਤੇ ਪੈਸਾ ਖਰਚ, ਫਿਰ ਵੀ ਕਹੀ ਜਾਂਦੇ ਅਸੀਂ ਬੜੇ ਸਾਦੇ ਜਿਹੇ ਬੰਦੇ ਹੈਗੇ ਆ। ਸੈਂਕੜੇ ਬੰਦੇ Z+ ਸਿਕਿਉਰਟੀਆਂ ਲੈ ਕੇ ਘੁੰਮਦੇ ਨੇ, ਫਿਰ ਵੀ ਕਹਿੰਦੇ ਅਸੀਂ ਬੜੇ ਸਾਦੇ ਜਿਹੇ ਬੰਦੇ ਆ। ਸਾਰੀਆਂ ਪੰਜਾਬ ਦੀਆਂ ਨੌਕਰੀਆਂ ਸਾਡੇ ਗੈਰ ਪੰਜਾਬੀਆਂ ਨੂੰ ਜਾ ਰਹੀਆਂ ਨੇ, ਸਾਡੇ ਬੱਚੇ ਵਿਦੇਸ਼ਾਂ ਨੂੰ ਜਾ ਰਹੇ ਨੇ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਹੈ। ਨਸਾਂ 'ਚ ਟੀਕੇ ਲੱਗੇ ਹੋਏ ਨੇ, ਚਿੱਟੇ ਨਾਲ ਲੋਕੀ ਮਰ ਰਹੇ ਨੇ ਬੱਚੇ, ਲਾਸ਼ਾਂ ਪੰਜਾਬ ਦੀਆਂ ਗਲੀਆਂ 'ਚ ਪਈਆਂ ਨੇ, ਫਿਰ ਵੀ ਕਹਿੰਦੇ ਰੰਗਲਾ ਪੰਜਾਬ ਹੈ। ਮੇਰੇ ਵੀਰੋ, ਇਹਨਾਂ ਦੀ ਮੈਂ ਤੁਹਾਨੂੰ ਕਿਹੜੀ ਗੱਲ ਦੱਸਾਂ ਤੇ ਕਿਹੜੀ ਨਾ ਕਰਾਂ। ਇਹ ਬਹੁਤ ਜਾਅਲੀ ਤੇ ਡੁਪਲੀਕੇਟ ਬੰਦੇ ਨੇ। ਇਹਨਾਂ ਦੇ ਮਿਨਿਸਟਰਸ ਇਹਨਾਂ ਦੇ ਐਮਐਲਏ ਆ ਜਿਹੜਾ ਲਾਭ ਸਿੰਘ ਉਗੋਕੇ ਹੈ, ਕੋਈ ਸਰਪੰਚ ਇਹਦੇ ਨਾਲ ਗੱਲ ਕਰਨ ਚੱਲ ਜਾਵੇ, ਕੋਈ ਅੱਗੇ ਸਵਾਲ ਪੁੱਛੇ, ਲਫੇੜੇ ਮਾਰੋ ਇਹ ਸਰਪੰਚ ਦੇ। ਕੀ ਇਹ ਆਮ ਆਦਮੀ ਹੁੰਦਾ ਜੀ ਇਨਸਾਨ? ਆਮ ਆਦਮੀ ਤਾਂ ਤੁਸੀਂ ਬੈਠੇ ਹੋ ਜਿਹੜੇ ਕਿਰਤ ਕਰਦੇ ਹੋ, ਗੁਰੂ ਨਾਨਕ ਸਾਹਿਬ ਦੇ ਚੇਲੇ ਬੈਠੇ ਹੋ ਤੁਸੀਂ। ਇਸ ਨੂੰ ਕਹਿੰਦੇ ਨੇ ਆਮ ਆਦਮੀ, ਜਿਹੜੇ ਹਲੀਮੀ ਦੇ ਨਾਲ ਗੱਲ ਸੁਣਦੇ ਨੇ। ਆ ਇੱਥੇ ਲਾਗੇ ਸਰਬਜੀਤ ਕੌਰ ਮਾਣੂਕੇ, ਜਿਹੜੀ ਐਮਐਲਏ ਹੈ ਉੱਥੋਂ ਦੀ, ਜਗਰਾਉਂ ਦੀ, ਆਮ ਆਦਮੀ ਪਾਰਟੀ ਦੀ ਐਮਐਲਏ ਨੇ ਇੱਕ ਪਰਮਜੀਤ ਸਿੰਘ ਨਾਮੀ ਐਨਆਰਆਈ ਹੈ ਟੋਰਾਂਟੋ ਦਾ, ਕੈਨੇਡਾ ਦਾ, ਉਹਦੀ ਕੋਠੀ ਖਾਲੀ ਦੇਖ ਕੇ ਉਹਦੇ ਤੇ ਕਬਜ਼ਾ ਕਰ ਲਿਆ। ਜਾਅਲੀ ਦਸਤਾਵੇਜ਼, ਜਾਅਲੀ ਪਾਵਰ ਅਟਾਰਨੀ, ਜਾਅਲੀ ਰਜਿਸਟਰੀ, ਜਾਅਲੀ ਇਕਰਾਰਨਾਮਾ, ਅੰਦਰ ਵੜ ਗਏ ਉਹਦੇ ਘਰ ਦੇ। ਜਦੋਂ ਵਿਚਾਰਿਆਂ ਨੂੰ ਪਤਾ ਲੱਗਿਆ, ਉਹ ਤੁਰੰਤ ਭੱਜੇ ਪੰਜਾਬ ਵਿੱਚ ਆਏ। ਆਉਂਦਿਆਂ ਸਾਰ, ਕਿਉਂਕਿ ਵੋਟਰ ਉਹ ਆਮ ਆਦਮੀ ਪਾਰਟੀ ਦੇ ਸੀਗੇ ਸਾਰੇ ਐਨਆਰਆਈ, ਉਹਨਾਂ ਨੇ ਆਣ ਕੇ ਭਗਵੰਤ ਮਾਨ ਦੀਆਂ ਬੜੀਆਂ ਮਿੰਨਤਾਂ ਕੱਢੀਆਂ ਕਿ ਸਾਨੂੰ ਮਿਲ ਹੀ ਲਾ। ਭਗਵੰਤ ਮਾਨ ਨੇ ਉਹਨਾਂ ਨੂੰ ਮਿਲਣ ਦਾ ਵੀ ਟਾਈਮ ਨਹੀਂ ਦਿੱਤਾ, ਕਿਸੇ ਓਐਸਡੀ ਨੇ ਵੀ ਮਿਲਣ ਦਾ ਟਾਈਮ ਨਹੀਂ ਦਿੱਤਾ। ਉਹ ਸਪੀਕਰ ਕੁਲਤਾਰ ਸੰਧਵਾਂ ਵੱਲ ਗਏ ਕਿ ਸਾਨੂੰ ਟਾਈਮ ਦੇ ਦਿਓ, ਸਾਡਾ ਖਹਿੜਾ ਛੁਡਾ ਦਿਓ, ਉਹਨੇ ਮਿਲਣ ਦਾ ਟਾਈਮ ਨਹੀਂ ਦਿੱਤਾ। ਉਹਨਾਂ ਨੂੰ ਕਿਸੇ ਬੰਦੇ ਨੇ ਕੰਨ 'ਚ ਫੂਕ ਮਾਰੀ ਕਿ ਪੰਜਾਬ ਦੇ ਵਿੱਚ ਇੱਕ ਬੰਦਾ ਹੈਗਾ ਜਿਹੜਾ ਤੁਹਾਡੀ ਕੋਠੀ ਖਾਲੀ ਕਰਾ ਸਕਦਾ, ਉਹਦਾ ਨਾਮ ਹੈਗਾ ਸੁਖਪਾਲ ਸਿੰਘ ਖਹਿਰਾ, ਉਹਨੂੰ ਜਾ ਕੇ ਮਿਲ ਲਓ। ਦੋਸਤੋ, ਹੰਕਾਰ ਨਾ ਸਮਝਿਓ, ਉਸ ਵਾਹਿਗੁਰੂ ਦੀ ਕਿਰਪਾ ਨਾਲ, ਤੁਹਾਡੀ ਦਿੱਤੀ ਹੋਈ ਸ਼ਕਤੀ ਦੇ ਨਾਲ ਮੈਂ ਉਸ ਪਰਮਜੀਤ ਸਿੰਘ ਐਨਆਰਆਈ ਦੀ ਕੋਠੀ 15 ਦਿਨਾਂ ਵਿੱਚ ਖਾਲੀ ਕਰਾ ਕੇ ਉਹਨੂੰ ਚਾਬੀਆਂ ਵਾਪਸ ਕਰੀਆਂ। ਦਿਖਾ ਮੀਤ ਹੇਅਰ, ਜੇ ਤੇਰੇ 'ਚ ਜਾਨ ਹੈ, ਕਿਸੇ ਐਨਆਰਆਈ ਦੀ ਮਦਦ ਕਰ ਸਕਦਾ। ਸਿਰਫ ਪੈਸੇ ਲੈਣੇ ਆਉਂਦੇ ਆ, ਐਨਆਰਆਈ ਤੋਂ ਫੰਡ ਲੈਣਾ ਆਉਂਦਾ ਵਾ, ਵੋਟਾਂ ਲੈਣੀਆਂ ਆਉਂਦੀਆਂ ਨੇ ਤੇ ਤੁਸੀਂ ਉਹਨਾਂ ਦਾ ਕੰਮ ਨਹੀਂ ਕਰ ਸਕਦੇ। ਆ ਇੱਕ ਮਿਨਿਸਟਰ ਲਾਲਜੀਤ ਭੁੱਲਰ, ਥੋੜੇ ਦਿਨ ਪਹਿਲਾਂ ਕੀ ਬਕਵਾਸ ਕੀਤੀ ਉਸਨੇ? ਆਪਣੇ ਵਿਰੋਧੀ ਦੇ ਖਿਲਾਫ ਬੋਲਦਾ, ਕਹਿੰਦਾ, ਉਹ ਗੱਲ ਸੁਣ ਲਾ ਮੇਰੀ, ਮੈਂ ਜੱਟ ਦਾ ਪੁੱਤ ਆਂ, ਮੈਂ ਕੋਈ ਗੁੱਲੀ ਘੜ ਨਹੀਂਗਾ, ਮੈਂ ਕੋਈ ਸੁਨਿਆਰਾ ਨਹੀਂਗਾ। ਓਏ ਲਾਲਜੀਤ ਭੁੱਲਰਾ, ਓਏ ਮੂਰਖਾ, ਕੋਈ ਜੱਟ ਦੇ ਪੁੱਤਾਂ ਨੂੰ ਚਾਰ ਲੱਤਾਂ ਲੱਗੀਆਂ ਨੇ, ਤੇਰੇ ਪਿੱਛੇ ਪੂਛ ਲੱਗੀ ਆ? ਤੇਰੇ ਕੋਈ ਚਾਰ ਬਾਹਾਂ ਦਿੱਤੀਆਂ ਤੈਨੂੰ, ਕੀ ਬਾਕੀ ਹੋਰ ਜੱਟ ਦੇ ਪੁੱਤ ਕੋਈ ਨਹੀਂ? ਔਰ ਕੀ ਜੇ ਜੱਟ ਦੇ ਘਰ ਪੈਦਾ ਹੋ ਗਿਆ ਕਿ ਤੂੰ ਖਾਸ ਇਨਸਾਨ ਬਣ ਗਿਆ ਵਾ? ਉਹ ਤੈਨੂੰ ਸ਼ਰਮ ਆਉਣੀ ਚਾਹੀਦੀ। ਅਫਸੋਸ ਮੈਨੂੰ ਉਹਦਾ ਤਾਂ ਹੈ ਹੀ ਹੈ, ਮੈਨੂੰ ਕੁਲਤਾਰ ਸੰਧਵਾਂ ਤੇ ਬੜਾ ਦੁੱਖ ਹੋਇਆ। ਗਿਆਨੀ ਜ਼ੈਲ ਸਿੰਘ ਸਾਡੀ ਪਾਰਟੀ ਦੇ ਰਾਸ਼ਟਰਪਤੀ ਬਣੇ ਇਸ ਦੇਸ਼ ਦੇ। ਮੈਂ ਕਿਹਾ, ਕੁਲਤਾਰ, ਮੈਨੂੰ ਪਤਾ ਨਹੀਂ ਤੈਨੂੰ ਇਹ ਸ਼ਬਦ ਮਾੜਾ ਲੱਗਿਆ ਕਿ ਨਹੀਂ ਲੱਗਿਆ, ਗੁੱਲੀ ਘੜ, ਪਰ ਮੈਨੂੰ ਬਹੁਤ ਦੁੱਖ ਹੋਇਆ। ਆਹ ਆਮ ਆਦਮੀ ਪਾਰਟੀ ਦੇ ਬੰਧੂਆ ਮਜ਼ਦੂਰਾਂ ਦੀ ਗੱਲ ਆ। ਔਰ ਮੈਂ ਉਸ ਬੰਦੇ ਨੂੰ, ਲਾਲਜੀਤ ਭੁੱਲਰ ਨੂੰ ਕਹਿਣਾ ਚਾਹੁੰਦਾ ਵਾਂ ਕਿ ਉਸ ਵਾਹਿਗੁਰੂ ਤੋਂ ਡਰ। ਜੱਸਾ ਸਿੰਘ ਰਾਮਗੜ੍ਹੀਆ ਸਾਡਾ ਬਹੁਤ ਵੱਡਾ ਜਰਨੈਲ ਹੋਇਆ ਵਾ, ਤੂੰ ਸਾਰਿਆਂ ਰਾਮਗੜ੍ਹੀਆਂ ਦੀ ਤੂੰ ਤੋਹੀਨ ਕੀਤੀ ਆ। ਮਾਫੀ ਤਾਂ ਉਸਨੇ ਮੰਗ ਲਈ ਡਰਦੇ ਨੇ, ਤੂੰ ਸੁਨਿਆਰਾ ਬਰਾਦਰੀ ਦੀ ਤੋਹੀਨ ਕੀਤੀ ਮੇਰੇ ਵੀਰੋ। ਆ ਕਟਾਰੂ ਚੱਕ, ਪੰਜਾਬ ਸਰਕਾਰ ਨਹੀਂ ਚੱਲ ਰਹੀ ਕਟਾਰੂ ਚੱਕ, ਹਾਏ ਕਟਾਰੂ ਚੱਕ। ਭਗਵੰਤ ਮਾਨ ਕਹਿੰਦਾ, ਹਾਏ ਕਟਾਰੂ ਚੱਕ।
ਬਦਫੈਲੀਆਂ ਕਰਨ ਵਾਲਾ ਮਿਨਿਸਟਰ, ਜਿਸ ਦੀ ਵੀਡੀਓ ਮੈਂ ਗਵਰਨਰ ਪੰਜਾਬ ਨੂੰ ਦਿੱਤੀ, ਗਵਰਨਰ ਪੰਜਾਬ ਨੇ ਫੋਰੈਂਸਿਕ ਲੈਬੋਰੇਟਰੀ ਤੋਂ ਉਸ ਨੂੰ ਵੈਰੀਫਾਈ ਕਰਾਇਆ, ਵੈਰੀਫਾਈ ਕਰਾ ਕੇ ਚਿੱਠੀ ਲਿਖੀ ਭਗਵੰਤ ਮਾਨ ਨੂੰ ਕਿ ਇਦਾਂ ਦੇ ਦਾਗੀ ਮੰਤਰੀ ਨੂੰ, ਜਿਹੜਾ ਬਦਫੈਲੀਆਂ ਕਰਦਾ, ਜਿਹੜਾ ਨਿਆਣਿਆਂ ਦਾ ਸ਼ੋਸ਼ਣ ਕਰਦਾ, ਇਸ ਨੂੰ ਬਾਹਰ ਕੱਢ ਦੇ। ਲੇਕਿਨ ਅੱਜ ਤੱਕ ਕਟਾਰੂਚੱਕ ਨੂੰ ਨਹੀਂ ਕੱਢਿਆ। ਕੀ ਇਸ ਨੂੰ ਬਦਲਾਵ ਕਹਿੰਦੇ ਨੇ? ਕੇਜਰੀਵਾਲ ਜੇਲ੍ਹ ਵਿੱਚ ਬੈਠਾ ਕੁਰਸੀ ਨੂੰ ਚਿੰਬੜ ਗਿਆ, ਕਹਿੰਦਾ ਮੈਂ ਨਾ ਛੋੜੂੰ ਕੁਰਸੀ। 75-80 ਸਾਲ ਵਿੱਚ ਪਹਿਲਾ ਮੁੱਖ ਮੰਤਰੀ ਜਿਹੜਾ ਕਹਿੰਦਾ ਮੈਂ ਜੇਲ੍ਹ ਵਿੱਚ ਬੈਠਾ ਵੀ ਮੁੱਖ ਮੰਤਰੀ ਰਹੂੰਗਾ। ਨਾ ਉੱਥੇ ਕਾਗਜ਼ ਮਿਲ ਸਕਦਾ, ਨਾ ਉੱਥੇ ਪੈਨ ਮਿਲ ਸਕਦਾ, ਨਾ ਉੱਥੇ ਫੋਨ ਮਿਲ ਸਕਦਾ, ਤੇ ਸਰਕਾਰ ਕਿੱਦਾਂ ਚੱਲ ਸਕਦੀ ਹੈ? ਔਰ ਅਗਰ ਅੱਜ ਲੋੜ ਪਈ ਉਸ ਨੂੰ ਕਿਸੇ ਹੋਰ ਨੂੰ ਮੁੱਖ ਮੰਤਰੀ ਬਣਾਉਣ ਦੀ, ਉਹ ਕਿਸੇ ਨੂੰ ਨਹੀਂ ਬਣਾਏਗਾ, ਉਹ ਆਪਣੀ ਘਰਵਾਲੀ ਸੁਨੀਤਾ ਕੇਜਰੀਵਾਲ ਨੂੰ ਬਣਾਵੇਗਾ। ਸੌਹਾਂ ਖਾਧੀਆਂ ਇਹਨਾਂ ਨੇ ਦਿੱਲੀ ਖੜ੍ਹ ਕੇ ਕਿ ਆਹ ਮੇਰਾ ਹੱਥ ਰੱਖਿਆ ਵਾ ਆਪਣੇ ਬੱਚਿਆਂ ਦੇ ਉੱਤੇ ਕਿ ਮੈਂ ਜ਼ਿੰਦਗੀ में कांग्रेस से कभी कभी समझौता नहीं करूंਗਾ। ਕਾਂਗਰਸ ਦੀ ਗੋਦੀ ਵਿੱਚ ਬੈਠਾ ਹੋਇਆ ਭਰਾਓ। ਇਸ ਕਰਕੇ ਇਹ ਬੰਦੇ ਕੌਣ ਸੀਗੇ? ਇਹ ਤਾਂ ਹਵਾ ਦੇ ਬੁੱਲੇ ਨਾਲ ਆਉਣ ਵਾਲੇ ਬੰਦੇ ਸੀਗੇ। ਆਪਾਂ ਭੋਲੇ ਭਾਲੇ ਲੋਕ ਸੀ, ਆਪਾਂ ਅੱਕੇ ਹੋਏ ਸੀ ਕਾਂਗਰਸੀਆਂ ਅਕਾਲੀਆਂ ਤੋਂ, ਅਸੀਂ ਦੁਖੀ ਸੀਗੇ, ਅਸੀਂ ਬੰਦਾ ਨਹੀਂ ਦੇਖਿਆ, ਪਰਿੰਦਾ ਨਹੀਂ ਦੇਖਿਆ, ਅਸੀਂ ਵੋਟਾਂ ਪਾ ਕੇ ਦਿੱਤੀਆਂ। ਲੇਕਿਨ 2 ਸਾਲ ਹੋਣ ਤੋਂ ਬਾਅਦ ਅੱਜ ਸੰਗਰੂਰ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਨਕਲਾਬੀ ਲੋਕ, ਇਨਕਲਾਬੀ ਇਹ ਨਹੀਂਗੇ, ਤੁਸੀਂ ਇਨਕਲਾਬੀ ਹੋ। ਤੁਸੀਂ ਇਨਕਲਾਬ ਨੂੰ ਪਕੜਨਾ ਵੀ ਜਾਣਦੇ ਹੋ ਤੇ ਤੁਸੀਂ ਇਨਕਲਾਬ ਅਗਰ ਕੋਈ ਫਰਜ਼ੀ ਹੋਵੇ ਜਿੱਦਾਂ ਦਾ ਹੁਣ ਇਹਨਾਂ ਦਾ, ਤੁਸੀਂ ਉਹਨਾਂ ਨੂੰ ਦੌੜਾਉਣਾ ਵੀ ਜਾਣਦੇ ਹੋ। ਤੁਸੀਂ ਪਹਿਲੇ 3 ਮਹੀਨਿਆਂ ਦੇ ਵਿੱਚ ਸੰਗਰੂਰ ਦੀ ਲੋਕ ਸਭਾ ਦੀ ਇਲੈਕਸ਼ਨ ਵਿੱਚ ਇਹਨਾਂ ਨੂੰ ਭਾਂਜ ਦੇ ਕੇ, ਹਾਰ ਦੇ ਕੇ ਤੁਸੀਂ ਦੱਸਤਾ ਕਿ ਸੰਗਰੂਰ ਵਾਲੇ ਜਿਹੜੇ ਨੇ ਉਹ ਇਨਕਲਾਬੀ ਵੀ ਨੇ, ਅਖਲਾਕੀ ਵੀ ਨੇ ਔਰ ਬਾਗੀ ਵੀ ਨੇ। ਔਰ ਅੱਜ ਮੀਤ ਹੇਅਰ ਜਿੰਨਾ ਮਰਜ਼ੀ ਕਹੀ ਜੇ ਖਹਿਰਾ ਬਾਹਰ ਦਾ, ਖਹਿਰਾ ਤਾਂ ਸਭ ਲਈ ਲੜਿਆ ਮੇਰੇ ਵੀਰੋ। ਖਹਿਰਾ ਤਾਂ ਸਿੱਧੂ ਮੂਸੇਵਾਲੇ ਦੇ ਗਿਆ, ਸ਼ੁਭਕਰਨ ਦੇ ਗਿਆ। ਇੱਥੇ ਇੱਕ ਪ੍ਰੀਤਮ ਸਿੰਘ ਕਿਸਾਨ ਮਰ ਗਿਆ ਲੌਂਗੋਵਾਲ ਦੇ ਲਾਗੇ ਟਰਾਲੀ ਥੱਲੇ ਆ ਕੇ, ਤੁਹਾਨੂੰ ਪਤਾ ਮੰਡੇਰ ਪਿੰਡ ਦਾ, ਮੈਂ ਉੱਥੇ ਵੀ ਗਿਆ। ਮੈਂ ਨਵਰੀਤ ਡਿਬਡਿਬਾ ਮਰ ਗਿਆ ਟਰੈਕਟਰ ਪਰੇਡ ਤੇ 2020 ਚ 26 ਜਨਵਰੀ ਨੂੰ, ਮੈਂ ਉਹਦੇ ਭੋਗ ਤੇ ਰੁਦਰਪੁਰ ਗਿਆ ਮੇਰੇ ਵੀਰੋ। NSA ਦਾ ਮੋਰਚਾ ਲੱਗਿਆ ਹੋਵੇ ਅੰਮ੍ਰਿਤਸਰ, ਮੈਂ ਉੱਥੇ ਜਾਂਦਾ। ਜੇ ਮੱਤੇਵਾੜੇ ਦਾ ਆਬੋ ਹਵਾ ਵਾਲਾ ਤੇ ਸਾਡੀ ਜਿਹੜਾ ਪਾਣੀ ਖਰਾਬ ਹੋ ਰਿਹਾ, ਗੰਦਲਾ ਹੋ ਰਿਹਾ ਸਤਲੁਜ ਦਾ, ਉੱਥੇ ਮੋਰਚਾ ਲੱਗੇ ਤਾਂ ਮੈਂ ਉੱਥੇ ਵੀ ਜਾਣਾ। ਗੁਰੂ ਗ੍ਰੰਥ ਸਾਹਿਬ ਦਾ ਮੋਰਚਾ ਲੱਗੇ ਕੋਟਕਪੂਰੇ, ਮੈਂ ਉੱਥੇ ਜਾਣਾ। ਮੂਸੇਵਾਲੇ ਦਾ ਕਤਲ ਹੋਵੇ, ਮੈਂ ਉੱਥੇ ਪਹੁੰਚਦਾ। ਜਿੱਥੇ ਪੰਜਾਬ ਨੇ ਆਵਾਜ਼ ਮਾਰੀ, ਮੈਂ ਉੱਥੇ ਪਹੁੰਚਾ। ਇਸ ਕਰਕੇ ਅੱਜ ਕੀ ਹੋ ਰਿਹਾ ਵਾ ਕਿ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਅਕਾਲੀ ਦਲ ਦੇ ਅੱਛੇ ਵਰਕਰ, ਮੈਂ ਅਕਾਲੀ ਦੇ ਵਰਕਰਾਂ ਦਾ ਸਤਿਕਾਰ ਕਰਦਾ, ਮੈਂ ਲੀਡਰਾਂ ਦੇ ਉਲਟ ਆ ਉਤਲਿਆਂ ਦੇ ਜਿਹੜੇ ਸਮਝੌਤੇ ਕਰਦੇ ਨੇ, ਰਿਸ਼ਵਤਖੋਰੀ ਕਰਦੇ ਨੇ, ਪੈਸੇ ਬਣਾਉਂਦੇ ਨੇ। ਮੈਂ ਝਾੜੂ ਵਾਲੇ ਜਿਹੜੇ ਆਮ ਸਧਾਰਨ ਵਰਕਰ ਆ, ਉਹਨਾਂ ਨਾਲ ਵੀ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਵੋਟ ਪਾਓ, ਕਿਉਂਕਿ ਤੁਹਾਡੇ ਨਾਲ ਧੋਖਾ ਹੋਇਆ। ਤੁਹਾਡੇ ਕੇਜਰੀਵਾਲ ਤੇ ਭਗਵੰਤ ਮਾਨ ਬੇਈਮਾਨ ਨੇ, ਤੁਸੀਂ ਪਿੰਡਾਂ 'ਚ ਬੈਠੇ ਆਮ ਸਧਾਰਨ ਵਰਕਰ ਬੇਈਮਾਨ ਨਹੀਂਗੇ। ਇਸ ਕਰਕੇ ਅੱਜ ਅਗਰ ਸੰਗਰੂਰ ਤੋਂ ਤੁਸੀਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਜਿਤਾਓਗੇ, ਜਿੱਥੇ ਮੈਂ ਮੁੱਦੇ ਉਠਾਉਣੇ ਨੇ ਪੰਜਾਬ ਦੇ, ਜਿੱਥੇ ਮੈਂ ਮੁੱਦੇ ਉਠਾਉਣੇ ਨੇ ਸੰਗਰੂਰ ਦੇ, ਉੱਥੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸੰਗਰੂਰ ਦਾ ਨਤੀਜਾ ਇੱਕ ਬਹੁਤ ਅਲੱਗ ਸੁਨੇਹਾ ਦੇਵੇਗਾ ਸਾਰੇ ਪੰਜਾਬ ਦੇ ਵਿੱਚ। ਫਰਜ਼ ਕਰੋ ਅਗਰ ਆਪਾਂ ਜਿੱਤਦੇ ਹਾਂ, ਫਰਜ਼ ਕਰੋ ਅਗਰ ਆਪਾਂ ਜਿੱਤਦੇ ਹਾਂ, ਇਹ ਸਮਝ ਕੇ ਚੱਲ ਲਿਓ ਕਿ ਭਗਵੰਤ ਮਾਨ ਦਾ ਪੁੱਠੀ ਗਿਣਤੀ ਉਦਣ ਹੀ 4 ਤਰੀਕ ਨੂੰ ਸ਼ੁਰੂ ਹੋ ਜਾਣੀ ਆ ਤੇ ਕੋਈ ਵੱਡੀ ਗੱਲ ਨਹੀਂ ਕਿ ਇਸ ਦੀ ਸਰਕਾਰ, ਇਸ ਦੀ ਪਾਰਟੀ ਇਸ ਨੂੰ ਹਟਾ ਦੇਵੇ ਔਰ 2027 ਦਾ ਸੁਨੇਹਾ ਕੰਧਾਂ ਤੇ ਲਿਖਿਆ ਜਾਵੇਗਾ ਕਿ ਭਾਰੀ ਤਬਦੀਲੀ ਔਰ ਕਾਂਗਰਸ ਦੇ ਹੱਕ ਵਿੱਚ ਫਤਵਾ ਜਿਹੜਾ 2027 ਦਾ ਆਵੇਗਾ, ਇਹ ਤੁਹਾਡੇ ਸੰਗਰੂਰ ਦੇ ਚੋਣ ਨਤੀਜੇ ਦਾ ਮਤਲਬ ਹੋਵੇਗਾ। ਤੁਸੀਂ ਵੀ ਬਾਗੀ ਹੋ, ਮੈਂ ਵੀ ਬਾਗੀ ਹਾਂ। ਮੈਂ 17 ਮੁਕੱਦਮੇ ਮੇਰੇ ਤੇ ਬਣਾਏ ਗਏ ਚਾਰ ਸਰਕਾਰਾਂ ਵੱਲੋਂ, ਤਿੰਨ ਦਹਾਕਿਆਂ ਤੋਂ ਸਭ ਲਈ ਲੜਾਈ ਲੜਦਿਆਂ। ਇਸ ਕਰਕੇ ਅਗਰ ਤੁਸੀਂ ਮੈਨੂੰ ਭੇਜਦੇ ਹੋ ਪਾਰਲੀਮੈਂਟ ਵਿੱਚ, ਮੈਂ ਕੋਈ ਮੂਕ ਦਰਸ਼ਕ ਬਣ ਕੇ ਨਹੀਂ ਬੈਠੂੰਗਾ। ਮੈਂ ਘੱਗਰ ਦਰਿਆ ਦੇ ਵਾਸਤੇ, ਤੁਹਾਡੇ ਵਾਸਤੇ ਉੱਥੇ ਆਵਾਜ਼ ਉਠਾਊਂਗਾ। ਮੈਂ ਸ਼ੂਗਰ ਮਿਲ ਬੰਦ ਹੋਈ, ਉਹਦੇ ਵਾਸਤੇ ਆਵਾਜ਼ ਉਠਾਊਂਗਾ। ਕੈਂਸਰ ਨਾਲ ਟ੍ਰੇਨ ਜਾਂਦੀ ਆ ਬਠਿੰਡੇ ਤੋਂ ਬੀਕਾਨੇਰ ਨੂੰ, ਕੈਂਸਰ ਟ੍ਰੇਨ ਕਹਿੰਦੇ, ਮੈਂ ਇਸ ਕੈਂਸਰ ਦੇ ਵਿਰੋਧ ਵਿੱਚ ਆਵਾਜ਼ ਉਠਾਊਂਗਾ, ਨਸ਼ਿਆਂ ਦੇ ਖਿਲਾਫ ਆਵਾਜ਼ ਉਠਾਊਂਗਾ ਔਰ ਜੋ ਗਰੀਬਾਂ ਦੇ, ਦਲਿਤਾਂ ਦੇ, EMPLOYEES ਦੇ, ਜਿਹੜਾ ਕਹਿੰਦੇ ਸੀ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰ ਦੇਣ ਲੱਗੇ ਆ, ਮੈਂ ਉਹਦੇ ਵਾਸਤੇ ਆਵਾਜ਼ ਉਠਾਊਂਗਾ। ਜਿਹੜੇ ਤੁਹਾਡੇ ਡੀਏ ਦੇ ਏਰੀਅਰਸ ਨਹੀਂ ਮਿਲ ਰਹੇ, ਕਿਸ਼ਤਾਂ ਨਹੀਂ ਮਿਲ ਰਹੀਆਂ, ਪੈਨਸ਼ਨਰਸ ਨੂੰ ਤੰਗ ਕੀਤਾ ਜਾ ਰਿਹਾ, ਉਹਦੀ ਆਵਾਜ਼ ਉਠਾਊਂਗਾ। ਜਿਹੜੇ ਛੋਟੇ ਦੁਕਾਨਦਾਰ ਜਿਨ੍ਹਾਂ ਤੇ ਇੰਸਪੈਕਟਰੀ ਰਾਜ ਹਾਵੀ ਆ, ਤਾਂ ਜਿਹੜਾ ਉਹਨਾਂ ਨੂੰ ਰੋਜ਼ ਤੰਗ ਪਰੇਸ਼ਾਨ ਕੀਤਾ ਜਾਂਦਾ ਛੋਟੇ ਵਪਾਰੀ ਨੂੰ, ਉਹਦੀ ਆਵਾਜ਼ ਉਠਾਊਂਗਾ। ਤੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਜਿਹੜੇ 1 ਲੱਖ ਕਰੋੜ ਦੇ ਕਰਜ਼ਈ ਨੇ, ਪੰਜਾਬ ਦੇ ਲੋਕ ਆਤਮ ਹੱਤਿਆ ਕਰ ਰਹੇ ਨੇ, ਉਹਨਾਂ ਦੀ ਆਵਾਜ਼ ਵੀ ਉਠਾਊਂਗਾ। ਸੋ ਦੋਸਤੋ, ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ, ਤੁਹਾਡਾ ਬਹੁਤ ਸਮਾਂ ਲਿਆ, ਤੁਸੀਂ 2-2.5 ਘੰਟਿਆਂ ਦੇ ਇੱਥੇ ਬੈਠੇ ਹੋ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ। ਅੱਜ ਮੈਨੂੰ ਰੋਕ ਰੋਕ ਕੇ ਲੋਕੀ ਆਪ ਮੁਹਾਰੇ ਟੈਲੀਫੋਨ ਕਰਕੇ, ਸਾਰੇ ਚੰਗੇ ਬੰਦੇ, ਉਹ ਕਹਿੰਦੇ, ਅਸੀਂ ਖਹਿਰੇ ਨੂੰ ਵੋਟ ਨਹੀਂ ਪਾ ਰਹੇ, ਅਸੀਂ ਤੇਰੇ ਕਿਰਦਾਰ ਨੂੰ ਤੇ ਤੇਰੇ ਕੰਮ ਨੂੰ ਵੋਟ ਪਾਉਣ ਚੱਲੇ। ਭਾਵੇਂ ਅਸੀਂ ਅਕਾਲੀ ਹੋਈਏ, ਭਾਵੇਂ ਅਸੀਂ ਆਮ ਆਦਮੀ ਹੋਈਏ, ਭਾਵੇਂ ਅਸੀਂ ਕਾਮਰੇਡ ਹੋਈਏ, ਅਸੀਂ ਵੋਟਾਂ ਤੈਨੂੰ ਪਾਏ। ਮੇਰਾ ਖਿਆਲ ਆ ਜਿਹੜਾ ਕਰਜ਼ਾ ਤੁਹਾਡਾ ਵੋਟਾਂ ਦਾ ਤੇ ਪਿਆਰ ਦਾ, ਇਹ ਮੈਨੂੰ ਲਾਹੁਣ ਵਾਸਤੇ ਮੈਨੂੰ ਬਹੁਤ ਸਮਾਂ ਤੇ ਦ੍ਰਿੜਤਾ ਵਾਹਿਗੁਰੂ ਬਖਸ਼ੇ। ਮੈਂ ਉਹਦੇ ਕੋਲ ਅਰਦਾਸ ਕਰੂੰਗਾ ਜਦੋਂ ਮੈਂ ਇੱਥੋਂ ਜਿੱਤ ਕੇ ਜਾਊਂਗਾ, ਕਿਉਂਕਿ ਮੈਂ ਦੂਜੇ ਲੀਡਰਾਂ ਵਾਂਗੂ ਨਹੀਂਗਾ ਕਿ ਮੁੜ ਕੇ ਲੱਭਿਆ ਹੀ ਨਹੀਂ ਤੁਹਾਨੂੰ, ਮੁੜ ਕੇ ਟੈਲੀਫੋਨ ਹੀ ਨਹੀਂ ਚੱਕਿਆ, ਮੁੜ ਕੇ ਤੁਹਾਡੇ ਦੁੱਖ ਸੁੱਖ 'ਚ ਹੀ ਨਹੀਂ ਆਇਆ, ਮੁੜ ਕੇ ਸਰਕਾਰ ਨਾਲ ਸਮਝੌਤਾ ਕਰ ਲਿਆ, ਕਿਸੇ ਵੱਡੀ ਲੌਬੀ ਦੇ ਨਾਲ ਮਿਲ ਕੇ ਅਡਾਨੀਆਂ ਤੇ ਅੰਬਾਨੀਆਂ ਦੀ ਸਪੋਰਟ ਕਰਨ ਵਾਲਾ ਬੰਦਾ ਨਹੀਂ ਹੈ ਮੇਰੇ ਵੀਰੋ। ਮੈਂ ਹਮੇਸ਼ਾ ਗਰੀਬਾਂ ਦੇ ਨਾਲ ਤੇ ਪੰਜਾਬ ਦੇ ਨਾਲ ਤੇ ਪੰਜਾਬੀਅਤ ਦੇ ਨਾਲ ਤੇ ਆਪਣੇ ਮੁੱਦਿਆਂ ਦੇ ਨਾਲ ਖੜ ਕੇ ਤੁਹਾਡੀ ਸਪੋਰਟ ਕਰੂੰਗਾ। ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਜੈਕਾਰਾ ਛੱਡਣ ਲੱਗਿਆ ਹੁਣ ਮੈਂ ਥੋੜਾ ਜਿਹਾ, ਆਪਾਂ ਅਖੀਰਲਾ ਜੋਸ਼ ਭਰ ਕੇ ਆਪਾਂ ਇੱਥੋਂ ਤੁਰਨਾ। ਤਕੜੇ ਹੋ ਕੇ ਬਾਹਾਂ ਖੜੀਆਂ ਕਰਕੇ ਤੁਸੀਂ ਜੈਕਾਰੇ ਦਾ ਜਵਾਬ ਦੇਣਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਭ ਦਾ ਜੀ।